ਭਾਈ ਸੰਦੀਪ ਸਿੰਘ ਸਨੀ ਦੇ ਉੱਤੇ ਹੋਏ ਤਸ਼ੱਦਦ ਨੂੰ ਲੈ ਕੇ ਹੁਣ ਨਮਾ ਅਕਾਲੀ ਦਲ ਹੱਕ ਦੇ ਵਿੱਚ ਹੈ ਤੇ ਉਥੇ ਹੀ ਦੋਸ਼ੀਆਂ ਦੇ ਖਿਲਾਫ ਵੱਡੀ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਤੇ ਦੂਜੇ ਪਾਸੇ ਉਥੇ ਹੀ ਘੁੰਮਣ ਭਰਾਵਾਂ ਨੂੰ ਜਿਹੜਾ ਕਿ ਪੂਰਾ ਸਹਿਯੋਗ ਮਿਲ ਰਿਹਾ ਹੈ ਤੇ ਗੁਰਜੀਤ ਸਿੰਘ ਤਲਵੰਡੀ ਦਾ ਬਿਆਨ ਸਾਹਮਣੇ ਆ ਰਿਹਾ ਤੇ ਮੁਲਾਕਾਤ ਹੋਈ ਤੇ ਸੇ ਮੁਲਾਕਾਤ ਦੌਰਾਨ ਉਥੇ ਹੀ ਉਹਨਾਂ ਨੇ ਕਿਹਾ ਕਿ ਦੋਸ਼ੀਆਂ ਦੇ ਖਿਲਾਫ ਇੱਕ ਵੱਡੀ ਕਾਰਵਾਈ ਹੋਣੀ ਚਾਹੀਦੀ ਹੈ ਤੇ ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਭਾਈ ਸੰਦੀਪ ਸਿੰਘ ਸਨੀ ਨੂੰ ਲੈ ਕੇ ਜਿਹੜੀ ਕਿ ਵੱਡੀ ਅਪਡੇਟ ਉਹ ਵੀ ਸਾਹਮਣੇ ਆ ਰਹੀ ਹੋਰ ਕੁਝ ਕਹਿਣਾ ਉਹਨਾਂ ਦਾ ਆਓ ਤੁਹਾਨੂੰ ਸੁਣਾਉਨੇ ਆ ਭਾਈ ਸਾਹਿਬ ਸਦੀਜੀ ਦਾ ਕੇਸ ਜਿਹਦੇ ਤੇ ਬੇਹੱਤ ਉਹਨਾਂ ਤੇ ਤਸ਼ੱਦਦ ਜੇਲ੍ਹ ਦੇ ਵਿੱਚ ਹੀ ਹੋਇਆ ਜਿਵੇਂ ਸਾਡੇ ਨਿਗਾ ਚ ਗੱਲ ਆਈ ਜਿੱਥੇ ਕਿ ਸਾਡਾ ਸੀਨੀਅਰ ਡੈਲੀਗੇਸ਼ਨ ਪੰਜਾਬ ਦੇ ਡੀਜੀਪੀ ਨੂੰ ਚੰਡੀਗੜ੍ਹ ਵੇਖੇ ਮਿਲਿਆ ਤੇ ਅਸੀਂ ਆਪਦਾ ਮੰਗ ਪੱਤਰ ਜੋ ਕਿ ਪਬਲਿਕ ਜਿਵੇਂ ਅਸੀਂ ਰੱਖਿਆ ਪ੍ਰੈਸ 'ਚ ਵੀ ਰੱਖਿਆ ਹੈ ਕਿ ਵੱੜਦੀ ਕਾਰਵਾਈ ਕੀਤੀ ਜਾਵੇ ਤੇ ਜਿਹੜੇ ਭਾਈ ਸਾਹਿਬ ਦੇ ਉੱਤੇ ਜੇਲ੍ਹ ਦੇ ਵਿੱਚ ਹੀ ਤਸ਼ੱਦਦ ਹੋਇਆ ਹੈ ਜੀ ਦੇ ਅੰਦਰ ਕਿ ਉਹ ਚ ਕਟੋ ਘਟ 11 12 ਬੜੀਆਂ ਸੀਰੀਅਸ ਇੰਜਰੀਜ਼ ਜੋ ਕਿ ਮੈਡੀਕਲ ਰਿਪੋਰਟ ਚ ਆਈਆਂ ਨੇ ਉਹ ਸਾਹਮਣੇ ਆਈਆਂ ਨੇ ਉਹਦੇ ਬਣਦੀ ਕਾਰਵਾਈ ਜਿਹੜੀ ਜ਼ਿੰਮੇਵਾਰ ਵਿਅਕਤੀ ਦੇ ਉਹਨਾਂ ਦੇ ਉੱਤੇ ਤੁਰੰਤ ਕੀਤੀ ਜਾਵੇ ਤੇ ਉਹਨਾਂ ਦਾ ਜਿਹੜਾ ਅੰਦਰ ਸੇਫਟੀ ਜਿਹੜੀ ਹੈ ਉਹ ਇਨਸ਼ੋਰ ਕੀਤੀ ਜਾਵੇ ਇਸ ਦੇ ਮੁਤਲਕ ਜੋ ਕਿ ਆਪਣੇ ਮੈਂ ਕਹੂੰਗਾ ਸਮੁੱਚੇ ਪੰਜਾਬ ਤੇ ਪੰਜਾਬੀਅਤ ਨੂੰ ਜਿੰਨਾ ਤੇ ਬੜਾ ਮਾਣ ਹੈ ਘਮੰਡ ਭਰਾ ਜੋ ਕਿ ਹਮੇਸ਼ਾ ਕੀ ਕਦੇ ਵੀ ਕੋਈ ਪੰਜਾਬ ਜਾਂ ਕੌਮ ਤੇ ਤਕਲੀਫ ਆਈ ਹੈ ਤਾਂ ਕੋਰਟ ਕਚਹਿਰੀਆਂ 'ਚ ਇਹਨਾਂ ਨੇ ਕਦੇ ਕੋਈ ਮੈਂ ਕਹਿੰਦਾ ਕੋਈ ਦੁਕਾਨਦਾਰੀ ਨਹੀਂ ਕੀਤੀ ਕਦੇ ਕੋਈ ਫੀਸ ਵਲ ਨਹੀਂ ਕੋਈ ਇਧਰ ਝਾਕਿਆ ਆਪ ਦਾ ਫਰਜ਼ ਸਮਝ ਕੇ ਮਿੱਟੀ ਦਾ ਅਦਾਗ ਕਰਦੇ ਰਹੇ ਨੇ ਕੌਮ ਨੂੰ ਤੇ ਜਿਸ ਹਿਸਾਬ ਨਾਲ ਆਵਾਜ਼ ਬਲੰਗਕੋਟ ਕਚੈਰੀਆਂ ਚ ਕਰਦੇ ਆਏ ਨੇ ਜਿੱਥੇ ਅਸੀਂ ਪਾਰਟੀ ਵੱਲੋਂ ਅੱਜ ਸਮੂੱਚਾ ਡੈਲੀਗੇਸ਼ਨ ਲੈ ਕੇ ਪ੍ਰਧਾਨ ਸਾਹਿਬ ਦੇ ਦਿਸ਼ਾ ਅਨੁਸਾਰ ਇਹਨਾਂ ਦਾ ਹੌਸਲਾ ਵਧਾਉਣ ਆਏ ਆ ਉੱਚੇ ਘੁੰਮਣ ਸਾਹਿਬ ਤੁਹਾਨੂੰ ਅੱਜ ਬੇਨਤੀ ਕਰਦੇ ਆ ਕਿ ਕਿਸੇ ਪ੍ਰਕਾਰ ਦੀ ਵੀ ਕੋਈ ਸਮੱਸਿਆ ਕੋਈ ਸਾਡੇ ਮੁਤਾਬਕ ਕਿਸੇ ਪ੍ਰਕਾਰ ਦੀ ਕੋਈ ਲੋੜ ਹੋਵੇ ਅਸੀਂ 24 ਘੰਟੇ ਤੁਹਾਡੀ ਸੇਵਾ ਚ ਹਾਜ਼ਰ ਆ ਸਾਨੂੰ ਤੁਹਾਡੇ ਤੇ ਬਹੁਤ ਮਾਣ ਹੈ ਤੇ ਮੈਂ ਇੱਕ ਘੁੰਮਣ ਸਾਹਿਬ ਨੂੰ ਵੀ ਬੇਨਤੀ ਕਰੂੰਗਾ ਕਿ ਜਿਹੜਾ ਸਨੀ ਦਾ ਮਸਲਾ ਹੈ ਉਹ ਤੁਹਾਡਾ ਤਾਂ ਦੋ ਸ਼ਬਦਾਂ ਵਿੱਚ ਦੱਸੋ ਕਿ ਅੱਜ ਦੀ ਉਹਦਾ ਅਪਡੇਟ ਹੈ ਕੀ ਹੈ ਵਾਹੀਗੁਰ ਜੀ ਕਾ ਖਾਲਸਾ ਵਾਹੀਗੁਰ ਜੀ ਕੀ ਫਤਿਹ ਮੈਂ ਸਭ ਤੋਂ ਪਹਿਲਾਂ ਤਰਵਾਦ ਕਰਦਾ ਜਿਹੜਾ ਸਾਡੇ ਕੋਲ ਵਫਦ ਆਇਆ ਤਲਵੰਡੀ ਸਾਹਿਬ ਮੇਰੇ ਸਾਰੇ ਵੱਡੇ ਦੇਖੋ ਇਹ ਕਹਿੰਦੇ ਨੇ ਕਿ ਜਦੋਂ ਮੈਦਾਨ 'ਚ ਬੰਦਾ ਹੁੰਦਾ ਹੈ ਤਾਂ ਭੱਜਦੇ ਹਨ ਬਾਣ ਚੜ੍ਹਦੇ ਨੇ ਇੱਕੋ ਜਿਹੇ ਹੁੰਦੇ ਨੇ ਸੋ ਪ੍ਰੋਬਲਮਸ ਜਿਹੜੀਆਂ ਨੇ ਤਲਵੰਡੀ ਸਾਹਿਬ 노 ਡਾਊਟ ਹੈ ਆਈਆਂ ਨੇ ਆਵਾਜ਼ ਨੂੰ ਦਬਾਉਣ ਲਈ ਕੋਸ਼ਿਸ਼ਾਂ ਕੀਤੀਆਂ ਗਈਆਂ ਪਰ ਮੈਂ ਇੱਕ ਗੱਲ ਆਪਣੀ ਕੌਮ ਨੂੰ ਕਹੂੰਗਾ ਕਿ ਤੁਹਾਡੀ ਜਿਹੜੀ ਜਾਨ ਹੈ ਜਿਹੜੀ ਸਟਰੈਂਥ ਹੈ ਜੋ ਤੁਸੀਂ ਸਾਡੇ ਵਿੱਚ ਵਿਸ਼ਵਾਸ ਪ੍ਰਗਟ ਕੀਤਾ ਹੈ ਇਹਨੇ ਮੈਂ ਕਹੂੰਗਾ ਕਿ ਸਾਨੂੰ ਇਹ ਲੱਗਦਾ ਹੈ ਕਿ ਜਦੋਂ ਅਸੀਂ ਸਵੇਰੇ ਘਰੋਂ ਤਿਆਰ ਹੋ ਕੇ ਜਾਂਦੇ ਹਾਂ ਤਾਂ ਕੱਲ ਮੇਰੀ ਕਿਸੇ ਬੰਦੇ ਨਾਲ ਗੱਲ ਹੋਈ ਮੈਂ ਕਿਹਾ ਸੀ ਮੌਤ ਦਾ ਕੱਫਨ ਆਪਣੇ ਉੱਪਰ ਬੰਨ ਕੇ ਲੈ ਕੇ ਜਾਂਦੇ ਹਾਂ ਕਿਉਂਕਿ ਜਦੋਂ ਕਚਹਿਰੀ 'ਚ ਜਾਂਦੇ ਹਾਂ ਤਾਂ ਇਹ ਨਹੀਂ ਪਤਾ ਹੁੰਦਾ ਕਿਸੇ ਸ਼ਰਾਰਤੀ ਅੰਸਰ ਨੇ ਸਾਡੇ ਤੇ ਕੀ ਕਰਨਾ ਠੀਕ ਹੈ ਸੋ ਮੈਂ ਇੱਕ ਗੱਲ ਆਪਣੇ ਫੋਨ ਦੇ ਵਿੱਚ ਦੇਖੀਏ ਕਿ ਜਿਸ ਚੀਜ਼ ਤੇ ਅਸੀਂ ਸਜਦਾ ਕਰਦੇ ਹਾਂ ਕਿ ਜੇ ਗੱਲ ਜਥੇਦਾਰ ਕਾਲਤਖ ਸਾਹਿਬ ਨੂੰ ਧਿਆਨ ਚਾਹੀ ਤੇ ਉਹਨਾਂ ਨੇ ਉਥੋਂ ਕਾਲਤਖ ਸਾਹਿਬ ਤੋਂ ਸਾਨੂੰ ਨਿੱਜੀ ਫੋਨ ਵੀ ਦਿੱਤਾ ਔਰ ਉਹਦੇ 'ਤੇ ਸੰਦੇਸ਼ ਚਾਲੀ ਕੀਤਾ ਹਰਪ੍ਰੀਤ ਸਾਡੇ ਜਿਹੜੇ ਬਹੁਤ ਮਨਜੋਗ ਸਾਡੇ ਜਥੇਦਾਰ ਸਾਹਿਬ ਨੇ ਉਹਨਾਂ ਦਾ ਵੀ ਬ੍ਰਦਰ ਨੂੰ ਨਿੱਜੀ ਤੌਰ ਤੇ ਫੋਨ ਆਉਂਦਾ ਔਰ ਉਹਨਾਂ ਨੇ ਇਹ ਗੱਲ ਕਹੀ ਕਿ ਕੁਮਨ ਸਾਹਿਬ ਡੱਟ ਕੇ ਤੁਹਾਡੇ ਨਾਲ ਖੜੇ ਆ ਤੁਸੀਂ ਡੱਟ ਕੇ ਕੇਸ ਦੀ ਕਾਰਵਾਈ ਕਰੋ ਤੇ ਮੈਂ ਇਸ ਕਰ ਲਈ ਸਾਰੀ ਕੌਮ ਦਾ ਔਰ ਤਰਵੰਡੀ ਸਾਹਿਬ ਅੱਜ ਘਰੇ ਕਿਉਂਕਿ ਸਾਡੇ ਨਾਲ ਇਸ ਪਰਿਵਾਰ ਦਾ ਰਿਸ਼ਤਾ ਜਿਹੜਾ ਹੈ ਬਹੁਤ ਨਜ਼ਦੀਕੀ ਹੈ ਔਰ ਸਾਡੇ ਰਿਸ਼ਤੇਦਾਰ ਵੀ ਨੇ ਔਰ ਮੈਂ ਰਿਸ਼ਤੇਦਾਰੀ ਦੇ ਉੱਪਰ ਉੱਪਰ ਉੱਠ ਕੇ ਵੀ ਕਹੂੰਗਾ ਕਿ ਇਹ ਏਸ ਕੇਸ 'ਚ ਨਹੀਂ ਹਰੇਕ ਕੇਸ ਦੇ ਵਿੱਚ ਇੱਕ ਭਰਾ ਵਾਂਗੂ ਬਿਲਕੁਲ ਢਾੜ ਬਣਦੇ ਨੇ ਔਰ ਮੈਂ ਸਾਰੀ ਜਥੇਬੰਦੀ ਨੂੰ ਇਹਨਾਂ ਵੱਲੋਂ ਵੀ ਧੰਨਵਾਦ ਕਰਦਾ ਔਰ ਬਾਕੀ ਕੇਸ ਕੀ ਚੱਲ ਰਿਹਾ ਉਹ 2 ਮਿੰਟ ਜਰਾ ਕਰਦਾ ਤੁਹਾਨੂੰ ਸਾਰਾ ਤਾਂ ਜੀ ਐਕਸਪਲੇਨ ਕਰ ਦੇ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਮੈਂ ਕੇਸ ਸੰਬੰਧੀ ਅਪਡੇਟ ਇਹ ਜਾਣੀ ਚਾਹਨਾ ਹੈ ਕਿ ਦੇਖੋ ਜਿਵੇਂ ਹੰਤਲਵੰਡੀ ਸਾਹਿਬ ਨੇ ਜਾਂ ਜਥੇਦਾਰ ਗੈਂਦੀ ਹਰਪੀ ਸਿੰਘ ਕੀ ਵੱਲੋਂ ਇਹ ਜਿਹੜਾ ਵਫਾ ਪੱਤਰ ਭੇਜਿਆ ਗਿਆ ਸੋ ਸਭ ਤੋਂ ਪਹਿਲਾਂ ਤੇ ਅਸੀਂ ਦੋ ਹੱਥ ਬੰਨ੍ਹ ਕੇ ਅਸੀਂ ਇਹਨਾਂ ਨੂੰ ਤੁਸੀਂ ਕਹੋ ਬਹੁਤ-ਬਹੁਤ ਅਸੀਂ ਇਹਨਾਂ ਦੇ ਥੈਂਕਸ ਕਰਦੇ ਆ ਹੁਣ ਕੇਸ ਸੰਬੰਧੀ ਜਿਹੜੀ ਅਪਡੇਟ ਏ ਉਹ ਬਹੁਤ ਇੰਪੋਰਟੈਂਟ ਹੈ ਕੇਸ ਤੇ ਹੈ ਕਿ ਮਟੀਰੀਅਲ ਐਵਿਡੈਂਸ ਸਾਡੇ ਕੋਲ ਕਾਫੀ ਸਫੀਸ਼ੀਐਂਟ ਹੈ ਕਿਉਂਕਿ ਭਾਈ ਸੰਦੀਪ ਸਿੰਘ ਸਣੀ ਨੇ ਜੋ ਇਨ ਹਿਊਮਨ ਟ੍ਰੀਟਮੈਂਟ ਅਣਮਲੋਖੀ ਤਸੱਦਦ ਉਹਨਾਂ ਤੇ ਪੁਰਸ ਵਾਲਾ ਲੱਟਿਆ ਹੈ ਉਸ ਬੰਦੀ ਸਾਡੇ ਕੋਲ ਬਕਾਇਦਾ ਆਨਰੇਬਲ ਕੋਰਟਸ ਨੇ ਉਹਨਾਂ ਦਾ ਮੈਡੀਕਲ ਕਰਵਾ ਲਿਆ ਤੇ 12 ਇੰਜਰੀਜ਼ ਆ ਚੁੱਕੀਆਂ ਸਫੀਸ਼ੀਐਂਟ 12 ਇੰਜਰੀਜ਼ ਨੇ ਤੇ ਜਿਮਾ ਸਭ ਤੋਂ ਵੱਡਾ ਸੌਦੇ ਜਿਹੜੀ ਉਹਦੀ 28 ਸੈਂਟੀਮੀਟਰ ਇੰਟੂ 22 ਸੈਂਟੀਮੀਟਰ 28 ਸੈਂਟੀਮੀਟਰ ਇੰਟੂ 12 ਸੈਂਟੀਮੀਟਰ ਮਤਲਬ ਕੀ ਵੀ ਤੁਸੀਂ ਇੱਥੋਂ ਦਾਜਾ ਲਾ ਸਕਦੇ ਹੋ ਵੀ ਕਿਸ ਲੈਵਲ ਦੀ ਪ੍ਰੋਟੈਨਿਟੀ ਕਿਸ ਲੈਵਲ ਦਾ ਆਣ ਹੋਇਆ ਤਫਸਲਟਾਇਆ ਗਿਆ ਸੋ ਮੈਂ ਅਸੀਂ ਬਹੁਤ ਅਸੀਂ ਕੋਸ਼ਿਸ਼ਾਂ ਕੀਤੀਆਂ ਕਿ ਇਮੀਜੈਂਟਲੀ ਅਸੀਂ ਬੋਰਡ ਬਿਠਾਈਏ ਪਰ ਕਿਤੇ ਨਾ ਕਿਤੇ ਜਿਹੜਾ ਪੁਲਿਸ ਦਾ ਜੜਾ ਸੀ ਉਪਰੋਂ ਤਬਾਅ ਸੀ ਜੋ ਜਿਸ ਤਰੀਕੇ ਨਾਲ ਉਹਨਾਂ ਨੇ ਝੇੜ ਬਦਲੀ ਝੇੜ ਬਦਲਣ ਤੋਂ ਬਾਅਦ ਫਿਰ ਮੈਡੀਕਲ ਕਰਵਾਇਆ ਤੇ ਕਿਤੇ ਨਾ ਕਿਤੇ ਫਿਰ ਜਦੋਂ ਉਹਨਾਂ ਨੇ ਕੋਰਟ ਨੇ ਉਹਨਾਂ ਦੀ ਸਟੇਟਮੈਂਟ ਲਈ ਉਹ ਬੜੀ ਇੰਪੋਰਟੈਂਟ ਈ ਜਿਛੋਂ ਦਾ ਬਿਆਨ ਲਿਆ ਹੈ ਵੀ ਸੀਪੂ ਬਿਆਨ ਲਿਆ ਹੈ ਕਿਉਂਕਿ ਕੋਰਟ ਦੇ ਵਿੱਚ ਇਹਨਾਂ ਨੇ ਜਾਣ ਬੁੱਝ ਕੇ ਉਹਨਾਂ ਨੂੰ ਪੇਸ਼ੈਂਟ ਕੀਤਾ ਔਰ ਉਹਦੇ ਵਿੱਚ ਜੋ ਉਹਨਾਂ ਨੇ ਐਲੀਗੇਸ਼ਨਸ ਲਾਏ ਨੇ ਉਹਨਾਂ ਨੇ ਐਲੀਗੇਸ਼ਨਸ ਲਾਏ ਨੇ ਤੁਮਾਰਾ ਸਾਹਿਬ ਦੀ ਬੇਅਦਬੀ ਐਲੀਗੇਸ਼ਨਸ ਲਾਏ ਨੇ ਕੰਕਾਰਾਂ ਐਲੀਵੇਸ਼ਨਸ ਲਗਾਏ ਨੇ ਕਿ ਕਿਸ ਤਰੀਕੇ ਨਾਲ ਮੇਰੇ ਮੰਗੇ ਧੰਨ ਤੇ ਉੱਪਰ ਮੇਰੇ ਪਟੇ ਮਾਰੇ ਨੇ ਕਿਸ ਤਰੀਕੇ ਦੇ ਨਾਲ ਡਾਂਗ ਲੈ ਕੇ ਡਾਂਗ ਦੋ ਡਾਂਗਾਂ ਐਵੇਂ ਤੋੜੀਆਂ ਨੇ ਕਿਸ ਲੈਵਲ ਦੀ ਤਰਮੱਡੀ ਸਾਹਿਬ ਉਹਨਾਂ ਨੇ ਤੁਸੀਂ ਕਹੋ ਨਾ ਵੀ ਅਣਮੋਲੀ تصدیق ਕੀਤਾ ਸੋ ਸਾਡੇ ਕੋਲ ਸਫੀਸ਼ੀਐਂਟ ਐਵੀਡੈਂਸ ਜਿਹੜਾ ਆ ਚੁੱਕਿਆ ਹੈ ਸੋ ਸਾਡੀ ਮਾਨਯੋਗ ਡੀਜੀਪੀ ਸਾਹਿਬ ਨੂੰ ਵੀ ਮੈਂ ਪਰ ਜ਼ੋਰ ਅਪੀਲ ਕਰਾਂਗਾ ਅਦਰਵਾਈਜ਼ ਅਸੀਂ ਇਹ ਸਾਰਾ ਮਾਮਲਾ ਜਿਹੜਾ ਹੈ ਇਹ ਸਾਡੀ ਆਨਰੇਬਲ ਜੂਰੀ ਫਿਕਸ਼ਨਲ ਮੈਜਿਸਟ੍ਰੇਟ ਸਾਡੇ ਪਟਿਆਲੇ ਜਿਹੜੇ ਨੇ ਅਸੀਂ ਉਹਨਾਂ ਦੇ ਚਾਂਟ ਚ ਲੈ ਲੈਤਾ ਕਿਉਂਕਿ ਕਿਤਨਾ ਕਿਤੇ ਜਿਹੜਾ ਕੌਗਨੀਅਸ ਸੀ ਉਹ ਮਾਰ ਜੋ ਕੋਰਸ ਦੇ ਉੱਪਰ ਹੀ ਸਾਡੀ ਟੇਕ ਤੇ ਸੋ ਜਦੋਂ ਹੁਣੇ ਸਫੀਸ਼ੀਐਂਟ ਆ ਚੁੱਕੇ ਹੈ ਤੇ ਸਾਡੀ ਆਨਰੇਬਲ ਕੋਰਟ ਤੋਂ ਹੀ ਅਸੀਂ ਪਰ ਜ਼ੋਰ ਮੰਗ ਕੀਤੀ ਹੈ ਬਾਇ ਵੇਵ ਫਾਈਲਿੰਗ ਐਪਲੀਕੇਸ਼ਨ ਕਿ ਤੁਸੀਂ ਇਮੀਡੀਏਟਲੀ ਕੌਗਨੀਅਸ ਲਵੋ ਤੇ ਤੁਸੀਂ ਤੁਰੰਤ ਜਿੰਨੇ ਵੀ ਇਹ ਬਾਇ ਨੇਮ ਨੇ ਜਾਂ 18 ਤੋਂ 20 ਜਿੰਨੇ ਵੀ ਸੀ ਕਿਉਂਕਿ ਇਹ ਕੋਈ ਆਫੀਸ਼ੀਅਲ ਕਪੈਸਿਟੀ ਚ ਉਹਨਾਂ ਨੇ ਬਿਆਦਵੀ ਨਹੀਂ ਕੀਤੀ ਏ ਅਫੀਸ਼ਰ ਕਪੈਸਿਟੀ ਤੋਂ ਨਹੀਂ ਵੀ ਹਿਊਮਨ ਟ੍ਰੀਟਮੈਂਟ ਨਹੀਂ ਕੀਤਾ ਸੈਕਸ਼ਨ 223 ਇਹ ਸਰ ਬੜੀ ਕਲੀਅਰ ਹੈ ਉਹ ਕਹਿੰਦੀ ਕਿ ਜੇਕਰ ਕੋਈ ਵੀ ਪੁਲਿਸ ਅਫਸਰ ਆਪਣੀ ਵਰਦੀ ਤੋਂ ਬਾਹਰ ਜਾ ਕੇ ਕਿਸੇ ਨਾਲ ਇਸ ਤਰੀਕੇ ਦੀ ਟ੍ਰੀਟਮੈਂਟ ਕਰਦਾ ਤਾਂ ਤੁਸੀਂ ਇਮੀਡੀਏਟਲੀ ਉਹਦੇ ਉਹਦੇ ਖਿਲਾਫ ਜੋ ਰੈਲੇਵੈਂਟ ਕਾਨੂੰਨੀ ਕਾਰਵਾਈ ਪਾਓ